ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੜ੍ਹੀ ਬਣਾਵਾਂਗੇ, ਬਹੁਤ ਵਧੀਆ ਕਰਾਰੀ chatpati kadhi ਬਣਾਵਾਂਗੇ। ਆ ਵੇਸਣ ਹੈ, ਟਮਾਟਰ ਹੈ, ਗੰਢਾ, ਲਸਣ, ਆਦਾ, ਆ ਦਹੀਂ ਹੈਗੀ, ਆ ਧਨੀਆ ਚੀਰ ਕੇ ਰੱਖਿਆ ਆਪਾਂ। ਤੇ ਹੁਣ ਆਪਾਂ ਅੱਗ ਬਾਲ ਪਈ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜੋ ਤੇਲ ਗਰਮ ਹੋ ਗਿਆ, ਫਿਰ ਆਪਾਂ ਜੀਰਾ ਪਾਵਾਂਗੇ। ਤੇਲ ਗਰਮ ਹੋ ਗਿਆ, ਆਪਾਂ ਜੀਰਾ ਪਾਵਾਂਗੇ। ਹੁਣ ਆਪਾਂ ਗੰਢਾ, ਲਸਣ, ਆਦਾ ਪਾਵਾਂਗੇ। ਹੁਣ ਗੰਢਾ ਲਸਣ ਭੁੱਜ ਗਏ ਤੇ ਆਪਾਂ ਟਮਾਟਰ ਪਾਵਾਂਗੇ। ਇਹ ਭੁੱਜਦੇ ਭੁੱਜਦੇ ਤੇ ਆਪਾਂ ਬੇਸਣ ਘੋਲ ਲੈਣੇ ਹੁੰਦੇ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਘੋਲਾਂਗੇ, ਫਿਰ ਆਪਾਂ ਦਹੀਂ ਪਾਵਾਂਗੇ ਵਿੱਚ। ਚੰਗੀ ਤਰ੍ਹਾਂ ਗੰਢਾ ਮਾਰ ਲਾਂਗੇ। ਆਪਾਂ ਹੁਣ ਦਹੀਂ ਪਾਵਾਂਗੇ ਜਿੰਨੀ ਕੁ ਲੋੜ ਹੈ।
ਚੰਗੀ ਤਰ੍ਹਾਂ ਇਹਦੀਆਂ ਵੀ ਗੰਢਾਂ ਮਾਰ ਲਾਂਗੇ ਆਪਾਂ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਹੋਰ, ਬਾਕੀ ਦਾ ਫੇਰ ਪਾਵਾਂਗੇ ਆਪਾਂ। ਆਪਾਂ ਹੁਣ ਲੂਣ ਮਿਰਚ ਪਾਵਾਂਗੇ, ਗੰਢਾ ਟਮਾਟਰ ਭੁੱਜ ਗਏ। ਲੂਣ, ਮਿਰਚ, ਹਲਦੀ, ਥੋੜ੍ਹਾ ਪਾਣੀ ਪਾਵਾਂਗੇ। ਜਦੋਂ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ, ਫਿਰ ਆਪਾਂ ਬੇਸਣ ਪਾਵਾਂਗੇ। ਪਿਆ ਹੋਇਆ ਸੁੱਕ ਗਿਆ ਜਿਹੜਾ ਆਪਾਂ ਪਾਇਆ ਸੀ, ਤੇ ਹੁਣ ਆਪਾਂ ਬੇਸਣ ਪਾਵਾਂਗੇ। ਬੇਸਣ ਆਪਾਂ ਪੁਣ ਕੇ ਪਾਵਾਂਗੇ। ਵਿੱਚ ਪੁਣ ਕੇ ਆਪਾਂ ਤਾਂ ਪਾਇਆ ਵੀ ਜੇ ਕੋਈ ਮਾੜੀ ਮੋਟੀ ਗੰਢ ਹੁੰਦੀ ਹੈ ਵਿੱਚ ਤੇ ਗੰਢ ਰਹਿ ਜਾਂਦੀ ਹੈ, ਕੋਈ ਡੱਕਾ ਡੋਲਾ ਵੀ ਨਾ ਕੋਈ ਹੋਵੇ ਵਿੱਚ, ਤਾਂ ਕਰਕੇ ਪਾਉਣੇ ਆ ਪੁਣ ਕੇ, ਸਾਫ਼ ਹੋ ਜਾਂਦਾ ਹੈ। ਪਾਣੀ ਹੋਰ ਪਾਵਾਂਗੇ ਆਪਾਂ ਕਰਾਂ। ਹੁਣ ਆਪਾਂ ਉੱਤੋਂ ਢੱਕਦੇ ਨਹੀਂ, ਇਸ ਤਰ੍ਹਾਂ ਹੀ ਆਪਾਂ ਕੜਛੀ ਮਾਰਿਆ ਕਰਾਂਗੇ ਵਾਰੀ ਵਾਰੀ। ਲਓ, ਆਪਣੀ ਕੜ੍ਹੀ ਰਿੱਝੇ ਪੈ ਗਈ, ਹੌਲੀ ਹੌਲੀ ਰਿੱਝੀ ਜਾਊਗੀ। ਪੰਜ ਛੇ ਮਿੰਟ ਹੋ ਗਏ ਧਰੀ ਨੂੰ, ਤੇ ਉੱਤੋਂ ਕੇਰਾਂ ਹੁਣ ਆਪਾਂ ਢੱਕ ਦਿਆਂਗੇ। ਲਓ, ਕੜ੍ਹੀ ਆਪਣੀ ਬਣ ਗਈ ਹੈ, ਅੱਧਾ ਘੰਟਾ ਹੋ ਗਿਆ ਧਰੀ ਨੂੰ, ਤੇ ਹੁਣ ਆਪਾਂ ਇਹਨੂੰ ਲਾਵਾਂਗੇ। ਕੜ੍ਹੀ ਬਹੁਤ ਵਧੀਆ ਬਣ ਗਈ।
ਧਨੀਆ ਪਾਵਾਂਗੇ, ਫਿਰ ਆਪਾਂ ਰਲਾ ਦਿਆਂਗੇ ਇਹ। ਬਹੁਤ ਵਧੀਆ ਕੜ੍ਹੀ ਬਣੀ ਹੈ, ਮਹਿਕਾਂ ਬਹੁਤ ਸੋਹਣੀਆਂ ਆਉਂਦੀਆਂ। ਹੁਣ ਆਪਾਂ ਕੌਲੀ 'ਚ ਪਾਵਾਂਗੇ। ਚਟਪਟੀ ਬਣੀ ਹੈ ਕੜ੍ਹੀ, ਬਹੁਤ ਵਧੀਆ। ਥੋੜ੍ਹਾ ਜਿਹਾ ਧਨੀਆ ਆਪਾਂ ਇਹਦੇ ਉੱਤੇ ਪਾ ਦਿਆਂਗੇ। ਤੁਹਾਨੂੰ ਹੁਣ ਖਾ ਕੇ ਦਿਖਾਵਾਂਗੇ ਥੋੜ੍ਹੀ ਜੀ। ਠੰਡੀ ਹੋ ਲਈ ਮਾੜੀ ਮੋਟੀ, ਤੱਤੀ ਗਰਮ ਬਹੁਤ ਹੈ। ਬਹੁਤ ਵਧੀਆ ਕੜ੍ਹੀ ਬਣੀ ਹੈ, ਸੱਚੀਓ ਚਟਪਟੀ ਬਣੀ ਹੈਗੀ ਕੜ੍ਹੀ, ਬਹੁਤ ਵਧੀਆ ਬਣੀ ਹੈਗੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।